ਹਾਂਜੀ, ਗੁਰੂ ਰੂਪ ਪਿਆਰੀ ਸਾਧ ਸੰਗਤ, ਇੱਕ ਤੁਹਾਨੂੰ ਹੋਰ ਗੱਲ ਸੁਣਾਉਂਦੇ ਆ। ਅਨੰਦਪੁਰ ਵੇਲੇ ਜਦੋਂ ਆਪਾਂ ਲੰਗਰ ਲਾਉਂਦੇ ਆ, ਜੇ ਬਾਬਾ ਭਾਈ ਸੰਗਰਾਮ ਦੇ ਸਥਾਨ ਤੇ ਮੱਸਿਆ ਸੰਗਰਾਂਦ ਮਨਾਉਂਦੇ ਆ, ਚਾਹੇ ਬਰਸ਼ੀ, ਮਾਘੀ, ਵਿਸਾਖੀ ਮਨਾਉਂਦੇ ਆ, ਹੁਣ ਜਿੰਨੇ ਬੰਦੇ ਉੱਥੇ ਆਉਂਦੀ ਆ, ਕਿੰਨੀ ਦੁਨੀਆ ਆਉਂਦੀ ਆ, ਉਹਨਾਂ ਨੂੰ ਜੇ ਚੰਗਾ ਉਪਦੇਸ਼ ਦੇ ਕੇ, ਚੰਗੀਆਂ ਗੱਲਾਂ ਕਹਿ ਕੇ ਗੁਰੂ ਘਰ ਨਾਲ ਜੋੜ ਲਈਏ ਯਾਰ, ਜੇ ਇੱਕ ਬੰਦਾ ਇੱਕ ਬੰਦੇ ਨੂੰ ਵੀ ਜੋੜ ਦੇਵੇ, ਬਹੁਤ ਵੱਡਾ ਪੁੰਨ ਹੈ। ਵੀ ਤੂੰ ਯਾਰ ਗੁਰੂ ਘਰ ਦੇ ਨਾਲ ਜੁੜ ਜਾ, ਸਤਿਨਾਮ ਵਾਹਿਗੁਰੂ ਦਾ ਜਾਪ ਕਰਿਆ ਕਰੀਏ ਅਤੇ ਬਾਬੇ ਦੇ ਸੇਵਾ ਕਰਿਆ ਕਰੀਏ, ਇਹ ਸੇਵਾ ਦਾ ਫਲ ਮਿਲੂਗਾ। ਉਹ ਜਿਵੇਂ ਕਿ ਇੱਕ ਸਟੋਰੀ ਆਉਂਦੀ ਆ, ਇੱਕ ਚਿੜੀ ਸੀਗੀ, ਉਹ ਚਿੜੀ ਨਾ ਜੰਗਲ ਦੇ ਵਿੱਚ ਲੱਗੀ ਅੱਗ, ਅਤੇ ਅੱਗ ਵੱਧਦੀ ਤੁਰੀ ਜਾਵੇ, ਵੱਧਦੀ ਤੁਰੀ ਜਾਵੇ, ਕਿਸੇ ਨੇ ਲਾਤੀ, ਆਪਦੇ ਖੇਤ ਨੂੰ ਲਾਤੀ, ਖੇਤ ਤੋਂ ਗਾਂਹ ਲੱਗ ਗਈ। ਉਹ ਚਿੜੀ ਸੀ ਜਿਹੜੀ ਭਰੇ ਚੁੰਝ ਤੇ ਜਾਵੇ ਉੱਥੇ ਢੋਹ ਲਿਆਵੇ ਲੱਗੀ ਅੱਗ 'ਤੇ, ਚਿੜੀ ਜਾਵੇ ਅਤੇ ਉੱਥੇ ਚੁੰਝ ਡੋਹ ਲਿਆਵੇ, ਚਾ ਲਾਈ ਜਾਂਦੀ ਆ ਗੇੜੇ। ਇੱਕ ਇਨਸਾਨ ਬੈਠਾ, ਉਹ ਕਹਿੰਦਾ ਭਾਈ ਚਿੜੀਏ ਕੀ ਕਰਦੀ ਆ? ਕਹਿੰਦੀ ਮੈਂ ਅੱਗ ਬੁਝਾਉਂਦੀ ਆ, ਜੰਗਲ 'ਚ ਅੱਗ ਲੱਗੀ ਆ। ਉਹ ਕਹਿੰਦਾ ਤੇਰੀ ਅੱਗ ਬੁਝ ਜੂ ਇਹ ਚੁੰਝ ਦੇ ਨਾਲ? ਛੋਟੀ ਜਿਹੀ ਤੇਰੀ ਚੁੰਝ ਆ, ਕਿੰਨਾ ਕੁ ਪਾਣੀ ਇਹ 'ਚ ਪੈਂਦਾ ਹੋਊ, ਇੱਕ ਤੌਕਾ ਪੈਂਦਾ ਹੋਊ, ਉਹ ਲਿਜਾ ਕੇ ਤੂੰ ਸੁੱਟਦੀ ਆ, ਉਹਦੇ ਨਾਲ ਕਿਤੇ ਏਡੀ ਵੱਡੀ ਅੱਗ ਬੁਝ ਜੂ? ਉਹ ਸਾਧ ਸੰਗਤ ਉਹ ਚਿੜੀ ਨੇ ਵੇਖੋ ਕਿੱਡਾ ਵੱਡਾ ਉੱਤਰ ਦਿੱਤਾ। ਇੱਕ ਗਿਆਨ, ਇੱਥੋਂ ਗਿਆਨ ਹੀ ਮਿਲਦਾ। ਉਹ ਨਾ ਤਾਂ ਚਿੜੀ ਅੱਗ ਬੁਝਾਉਂਦੀ ਸੀ ਅਤੇ ਨਾ ਉਹ ਇੱਕ ਦਸਤਾਰ ਦਿੱਤਾ ਮਹਾਰਾਜ ਨੇ ਇਹ। ਉਹ ਨਾ ਜਦੋਂ ਅੱਗ ਬੁਝਾਉਣ ਦਾ ਕਹਿੰਦੀ ਚਿੜੀ ਕੀ ਕਹਿੰਦੀ, ਕਹਿੰਦੀ ਅਖੇ ਮੈਂ ਅੱਗ ਬੁਝੇ ਨਾ ਬੁਝੇ, ਮੈਂ ਬੁਝਾਉਣੀ ਤਾਂ ਹੈਗੀ ਆ ਨਾ, ਪਰ ਪਰ ਬੁਝੇ ਨਾ ਬੁਝੇ, ਪਰ ਜਿੱਦੇ ਧਰਮਰਾਜ ਦੀ ਕਚਹਿਰੀ ਦੇ ਵਿੱਚ ਜਾਵਾਂਗੇ ਨਾ ਅਖੀਰਲੇ ਦਿਨ, ਅਖੀਰਲੇ ਪਹਿਰ, ਇੱਕ ਪਾਸੇ ਉੱਥੇ ਅੱਗ ਲਾਉਣ ਵਾਲੇ ਖੜ੍ਹੇ ਹੋਣਗੇ ਅਤੇ ਇੱਕ ਪਾਸੇ ਬੁਝਾਉਣ ਵਾਲੇ ਖੜ੍ਹੇ ਹੋਣਗੇ। ਕਹਿੰਦੀ ਹੋਰ ਨਹੀਂ ਤਾਂ ਕੁਛ, ਜੇ ਕਹਿੰਦੀ ਮੈਂ ਹੋਰ ਨਹੀਂ ਤਾਂ ਕੁਛ ਕਰ ਸਕਦੀ, ਕਹਿੰਦੀ ਜਿੱਥੇ ਅੱਗ ਬੁਝਦੀ ਉਹ ਬੁਝਾਉਣ ਵਾਲੇ ਖੜ੍ਹੇ ਹੋਣਗੇ ਨਾ, ਮੈਂ ਉਹਨਾਂ ਦੀ ਲਾਈਨ ਦੇ ਵਿੱਚ ਤਾਂ ਆ ਜੂਗੀ ਨਾ ਵੀ ਆਹ ਚਿੜੀ ਵੀ ਬੁਝਾਉਂਦੀ ਸੀ। ਇੱਕ ਪਾਸੇ ਲ ਅੱਗ ਲਾਉਣ ਵਾਲੇ ਖੜ੍ਹੇ ਹੋਣਗੇ, ਉਹਨਾਂ ਨੂੰ ਸਜ਼ਾ ਉਹੋ ਜਿਹੀ ਮਿਲੂਗੀ ਅਤੇ ਮੈਨੂੰ ਸਜ਼ਾ, ਮੈਨੂੰ ਉਹਦਾ ਫਲ ਮਿਲੂਗਾ। ਇਹ ਤੋਂ ਦ੍ਰਿਸ਼ਟਾਂਤ ਇਹ ਮਿਲਦਾ ਵੀ ਗੁਰੂ ਘਰ ਦੇ ਵਿੱਚ ਆਓ, ਸੇਵਾ ਕਰੋ, ਥੋੜ੍ਹੀ ਕਰੋ, ਬਹੁਤੀ ਕਰੋ, ਕਿਸੇ ਦਿਨ ਨੂੰ ਚੰਗੇ ਫਲ ਦੀ ਪ੍ਰਾਪਤੀ ਹੋ ਜਾਵੇਗੀ। ਫਿਰ ਆਪਾਂ ਲੰਗਰ ਲਾਉਂਦੇ ਹਾਂ, ਉਹਦੇ 'ਚ ਦਾਨ ਕਰਦੇ ਹਾਂ, ਫਿਰ ਆਪਾਂ ਵਰਤਾਉਂਦੇ ਹਾਂ, ਬਣਾਉਂਦੇ ਹਾਂ, ਫਿਰ ਆਪਾਂ ਵੇਖੋ ਅਨੰਦਪੁਰ ਸਾਹਿਬ ਦਾ ਰਾਸ਼ਨ ਇਕੱਠਾ ਕਰਦੇ ਹਾਂ, ਸੱਤ ਸੱਤ ਅੱਠ ਦਿਨ ਲਾਉਂਦੇ ਹਾਂ ਆਪਾਂ ਪਿੰਡ 'ਚ, ਵੱਧ ਹੀ ਲੱਗ ਜਾਂਦੇ ਆ। ਫਿਰ ਉਹਨੂੰ ਆਪਾਂ ਛਾਣਦੇ ਹਾਂ, ਲੋਟ ਕਰਦੇ ਹਾਂ, ਸਾਂਭਦੇ ਹਾਂ, ਫਿਰ ਆਪਾਂ ਟਰੈਕਟਰਾਂ 'ਤੇ ਲੈ ਕੇ ਜਾਂਦੇ ਹਾਂ, ਫਿਰ ਆਪਾਂ ਲੰਗਰ ਲਾਉਂਦੇ ਹਾਂ, ਉੱਥੇ ਬਣਾਉਂਦੇ ਹਾਂ, ਛਕਾਉਂਦੇ ਹਾਂ।
ਕਿੰਨਾ ਆਪਣਾ ਹੱਥਾਂ ਦੇ ਨਾਲ ਉਹ ਕੰਮ ਹੋ ਜਾਂਦਾ। ਕਿਸੇ ਦਾ ਟਰੈਕਟਰ, ਕੋਈ ਉਹਨੂੰ ਛਾਣਦਾ, ਕੋਈ ਉਹਨੂੰ ਬਣਾਉਂਦਾ, ਕੋਈ ਉਹਨੂੰ ਸੁਕਾਉਂਦਾ, ਕੋਈ ਪਾਣੀ ਲਿਆਉਂਦਾ, ਕੋਈ ਮਾਂਜਾ ਮਾਰਦਾ ਯਾਰ, ਕੋਈ ਕੁਛ ਕਰਦਾ, ਕੋਈ ਤੰਬੂ ਲਾਉਂਦਾ, ਕੋਈ ਪਾਣੀ ਲਿਆਉਂਦਾ, ਕੋਈ ਇਸ਼ਨਾਨ ਹੀ ਕਰਾਈ ਜਾਂਦਾ ਕਿਸੇ ਨੂੰ, ਸਾਰਿਆਂ ਨੂੰ, ਸੰਗਤਾਂ ਨੂੰ, ਉਹਨੂੰ ਉਹਦਾ ਫਲ ਮਿਲ ਜਾਣਾ। ਜੇ ਕੋਈ ਕਹੇ ਨਾ ਐਡੇ ਵੱਡੇ ਕੰਮ ਦੇ ਵਿੱਚ ਕੋਈ ਨ ਇਸ਼ਨਾਨ ਕਰਾਉਣ ਵੀ ਲੱਗ ਜਾਂਦਾ ਜੇ ਸਾਧ ਸੰਗਤ, ਅਤੇ ਲੋਕ ਟਿੱਚਰਾਂ ਨਾਲ ਮਾਰਦੇ, ਤੂੰ ਕਾਹਤੋਂ ਨਿਭਾਈ ਜਾਂਦਾ? ਉਹ ਕਹਿੰਦਾ ਇਹ ਅਨੰਦਪੁਰ ਸਾਹਿਬ ਦੀ ਉਹ ਧਰਤੀ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਚੌਂਤੀ ਪੈਂਤੀ ਸਾਲ ਆਪਦੀ ਜ਼ਿੰਦਗੀ ਦੇ ਬਿਤਾਏ ਆ। ਉਸ ਧਰਤੀ 'ਤੇ ਜਰਾ ਜਰਾ ਪੱਤਾ ਪੱਤਾ ਉਹ ਧਰਤੀ ਦਾ ਰਿਣੀ ਆ ਮਹਾਰਾਜ ਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਛੋਟੇ ਸਾਹਿਬਜ਼ਾਦੇ ਉੱਥੇ ਰਹੇ ਆ, ਵੱਡੇ ਸਾਹਿਬਜ਼ਾਦੇ ਰਹੇ ਆ, ਮਾਤਾ ਗੁਜਰ ਕੌਰ ਰਹੀ ਆ, ਮਾਤਾ ਜੀਤੋ, ਮਾਤਾ ਸੁੰਦਰ ਕੌਰ ਅਤੇ ਮਾਤਾ ਸਾਹਿਬ ਕੌਰ। ਕਿੰਨੇ ਸਿੱਖ ਪਿਆਰੇ, ਮਾ ਮਾਮਾ ਕਿਰਪਾਲ ਜੀ, ਬੀਬੀ ਬੀਰੋ ਦੇ ਪੰਜ ਪੁੱਤਰ, ਕਿੰਨੀ ਯਾਰ ਗਹਿਮਾ ਗਹਿਮੀ ਹੁੰਦੀ ਅਨੰਦਪੁਰ ਸਾਹਿਬ ਦੇ ਵਿੱਚ, ਅਤੇ ਗੁਰੂ ਸਾਹਿਬ ਉੱਥੇ ਰਹੇ ਆ। ਦੇਖ ਲਓ, ਆਪਾਂ ਉਹਨਾਂ ਦੇ ਲੰਗਰਾਂ ਦੀ ਸੇਵਾ ਕਰਦੇ ਹਾਂ ਯਾਰ। ਇੱਕ ਪਾਸੇ ਆਪਾਂ ਰਾਸ਼ਨ ਇਕੱਠਾ ਕਰਦੇ ਹਾਂ, ਇੱਕ ਪਾਸੇ ਆਪਾਂ ਲੈ ਕੇ ਜਾਂਦੇ ਹਾਂ, ਫਿਰ ਉਹ ਆਪਾਂ ਲੰਗਰ ਲਾਉਂਦੇ ਹਾਂ। ਉਹਦਾ ਯਾਰ ਫਲ ਤਾਂ ਆਪਾਂ ਨੂੰ ਮਿਲੂਗਾ ਨਾ। ਜਿਹੜਾ ਕੋਈ ਦਾਨ ਕਰਦਾ ਯਾਰ, ਜੇ ਅੱਜ ਇੱਥੇ ਕਰਦਾ ਦਾਨ, ਉਹਨੂੰ ਅਗਲੀ ਦਰਗਾਹ 'ਚ ਵੀ ਮਿਲੂਗਾ, ਉਹਦੇ ਸਹਾਈ ਹੋਊਗਾ, ਉਹਦੇ ਅਗਲੇ ਕਰਮਾਂ 'ਚ ਮਿਲੂਗਾ ਉਹਨੂੰ ਵੀ ਆਹ ਤੂੰ ਲੰਗਰਾਂ ਦੇ ਵਿੱਚ ਇੰਨਾ ਭਾਈ ਦਾਨ ਕਰਿਆ ਸੀ, ਆਹ ਤੈਨੂੰ ਹੁਣ ਮਿਲਦਾ ਹੈ, ਆਹ ਤੂੰ ਇੰਨੀ ਸੇਵਾ ਕਰੀ ਸੀ, ਆਹ ਤੂੰ ਮਾਈਆਂ ਨੂੰ ਆਹ ਤੁਸੀਂ ਰੋਟੀਆਂ ਪਕਾਈਆਂ ਸੀ, ਆਹ ਤੁਸੀਂ ਛਕਾਈਆਂ ਸੀ, ਆਹ ਫਲਾਨੀ ਨੇ ਆਟਾ ਗੁੰਨਿਆ ਸੀ, ਫਲਾਨੀ ਨੇ ਬਾਲਣ ਡਾਹਿਆ ਸੀ, ਕਿਸੇ ਨੇ ਲੋਈਏ ਕਰਿਆ, ਕਿਸੇ ਨੇ ਰੋਟੀ ਥੱਪੀ ਆ, ਕਿਸੇ ਨੇ ਥੱਲੀ ਆ, ਇਹ ਤੁਸੀਂ ਕਰਿਆ ਮਾਤਾ ਕੰਮ, ਇਹ ਤੁਹਾਨੂੰ ਫਲ ਇਹਦਾ ਮਿਲਣਾ। ਵੀਰਾਂ ਨੂੰ, ਹਲਵਾਈਆਂ ਨੂੰ ਉਹਦਾ ਮਿਲਣਾ ਜਿਹੜਾ ਉਹਨਾਂ ਨੇ ਬਣਾਇਆ, ਜਿਹੜੇ ਛਕਾਉਣ ਵਾਲੇ ਉਹਨਾਂ ਨੂੰ ਉਹਨਾਂ ਦਾ ਫਲ ਮਿਲਣਾ। ਜਦੋਂ ਤੁਸੀਂ ਇੱਕ ਨੂੰ ਜਾਂ ਦੋ ਨੂੰ, ਦਸਾਂ ਨੂੰ, ਵੀਹਾਂ ਨੂੰ, ਸੌ ਨੂੰ, ਹਜ਼ਾਰਾਂ ਨੂੰ ਛਕਾਉਂਦੇ ਆ ਨਾ, ਅਤੇ ਤੁਹਾਨੂੰ ਵੀ ਦਰਗਾਹ ਦੇ ਵਿੱਚ ਮਿਲੂਗਾ। ਸਾਧ ਸੰਗਤ, ਇਸ ਤਰ੍ਹਾਂ ਹੀ ਮਿਲੂ। ਇਹ ਇਨਸਾਨੀਅਤ ਦੇ ਕੰਮ ਆ। ਜਦੋਂ ਬੰਦਾ ਇਨਸਾਨੀਅਤ ਦੇ ਕੰਮ ਕਰਦਾ ਨਾ, ਫਿਰ ਉਹਨੂੰ ਫਲ ਪ੍ਰਾਪਤ ਹੁੰਦਾ। ਉਹ ਜਰਾ ਜਰਾ ਧਰਤੀ ਦਾ, ਕਈ ਕਹਿਣਗੇ ਲੰਗਰ ਲਾਉਣ ਦਾ ਕੀ ਫਾਇਦਾ ਯਾਰ, ਉਹ ਦਵਾਈਆਂ ਦਿਓ ਫਲਾਨਾ। ਉਹ ਯਾਰ ਦਵਾਈਆਂ ਵਾਲੇ ਦੀ ਡਿਊਟੀ ਆਪਦੀ ਹੈ, ਸਮਝੇ ਕਿ ਨਹੀਂ? ਹੋਰ ਜਿਹੜੇ ਸੜਕਾਂ 'ਤੇ ਸੇਵਾਦਾਰ ਸੇਵਾ ਕਰਦੇ, ਉਹਨਾਂ ਦੀ ਡਿਊਟੀ ਉਹਨਾਂ ਜਿਵੇਂ ਪੁਲਿਸ ਦੀ, ਗੌਰਮੈਂਟ ਦੀਆਂ ਡਿਊਟੀਆਂ ਲਾਈਆਂ ਨਾ, ਕੋਈ ਪੁਲਿਸ, ਕੋਈ ਫੌਜ, ਕੋਈ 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 ਕਿਤੇ, ਕੋਈ ਕਿਤੇ, ਪਟਵਾਰੀ ਹੋਰ ਲਾਏ ਆ ਸਾਰੇ, ਇਸੇ ਤਰ੍ਹਾਂ ਹੀ ਮਹਾਰਾਜ ਨੇ ਆਪਦੀ ਸੇਵਾ ਵਾਸਤੇ ਲਾਏ ਆ। ਕੋਈ ਲੰਗਰਾਂ ਦੀ ਸੇਵਾ ਕਰੀ ਜਾਂਦਾ, ਕੋਈ ਦਵਾਈਆਂ ਦੀ ਸੇਵਾ ਕਰੀ ਜਾਂਦਾ, ਕੋਈ ਵੱਡੇ ਵੱਡੇ ਹਸਪਤਾਲਾਂ 'ਚ ਜਾ ਕੇ ਡੋਨਰ ਬਣੇ ਵੇ ਆ, ਉੱਥੇ ਜਾ ਕੇ ਪੈਸੇ ਦਿੰਦੇ ਆ ਵੀ ਸਾਥੋਂ ਲਓ, ਕਰੋ ਸੇਵਾ ਕਿਸੇ ਦੀ। ਕੋਈ ਬੈਠਾ ਕੁਰਸੀ 'ਤੇ ਸੇਵਾ ਲਈ ਜਾਂਦਾ, ਪੈਸੇ ਲੈ ਕੇ ਗਾਂਹ ਦੇ ਦਿੰਦਾ, ਉਹ ਉਹਦੀ ਸੇਵਾ ਵਾ, ਉਹਦਾ ਫਲ ਉਹਨੂੰ ਮਿਲੂਗਾ। ਆ ਭਾਈ ਗੁਰਪ੍ਰੀਤ ਆ ਹਸਨਪੁਰ ਵਾਲਾ, ਕਿੰਨਿਆਂ ਦੀ ਸੇਵਾ ਕਰਦਾ, ਕਿੰਨੇ ਕੀੜੇ ਕੱਢਦਾ ਯਾਰ। ਇੱਕ ਧਰਤੀ 'ਤੇ ਰੱਬ ਹੀ ਉਤਰਿਆ ਹੋਇਆ ਨਾ ਉਹ।
ਰੱਬ ਹੀ ਉਤਰਿਆ ਗੁਰਪ੍ਰੀਤ ਆ ਜਿਹੜਾ ਉਹ ਯਾਰ ਕਿੰਨੇ ਬਜ਼ੁਰਗਾਂ ਦੀ ਸੇਵਾ ਕਰਦਾ, ਕਿੰਨੀਆਂ ਕੁੜੀਆਂ ਯਾਰ, ਕਿੰਨੇ ਮੁੰਡੇ, ਕਿੰਨੇ ਬਜ਼ੁਰਗ ਯਾਰ, ਚੰਗੇ ਚੰਗੇ ਅਫਸਰ ਲੱਗੇ ਆ ਜਿਹੜੇ ਜਿਹਨਾਂ ਨੂੰ ਘਰੇ ਕੋਈ ਸਿਆਣਦਾ ਨਹੀਂ, ਉਹਨਾਂ ਨੂੰ ਉਹ ਠੀਕ ਕਰ ਕਰਕੇ ਘਰੀਂ ਵੀ ਭੇਜਦਾ, ਆਪਦੇ ਕੋਲੇ ਵੀ ਰੱਖੀ ਬੈਠਾ। ਉਹ ਇੱਕ ਰੱਬ ਉਤਰਿਆ ਵਾ ਧਰਤੀ 'ਤੇ। ਕਿਸੇ ਦੇ ਕੀੜੇ ਨਹੀਂ ਨਿਕਲਦੇ, ਕੋਈ ਲੈਟਰਿੰਗਾਂ ਖਾਈ ਜਾਂਦਾ ਉਹਦੀਆਂ, ਕੋਈ ਕੁਛ ਕੋਈ ਕਰੀ ਜਾਂਦਾ, ਕੋਈ ਕੁਛ ਕਰੀ ਜਾਂਦਾ ਯਾਰ, ਕੋਈ ਮਾੜੇ ਕਰਮ ਵਾਲੇ ਆ ਅਤੇ ਜਿਹੜੇ ਉੱਥੇ ਚੰਗੇ ਬਣ ਜਾਂਦੇ ਆ ਜਾ ਕੇ। ਕਿਸੇ ਦਾ ਪੈਸਾ ਲੱਗਦਾ ਕਿਸੇ 'ਤੇ, ਜਿਹੜੇ ਸੇਵਾ ਕਰਦੇ ਆ ਨਾ ਉੱਥੇ ਲੱਖਾਂ ਦੇ ਹਿਸਾਬ ਨਾਲ, ਉਹਨਾਂ ਦਾ ਫਲ ਉਹਨਾਂ ਨੂੰ ਉਹਨਾਂ ਨੂੰ ਹੀ ਮਿਲਣਾ, ਕਿਉਂਕਿ ਇਨਸਾਨੀਅਤ ਦੀ ਸੇਵਾ। ਹੁਣ ਇੱਕ ਬਜ਼ੁਰਗ ਆਪਣੇ ਇੱਥੇ ਕੌਂਕੀ ਆ ਵੱਡੇ, ਗਾਈਆਂ ਦੀ ਸੇਵਾ, ਪਸ਼ੂਆਂ ਦੀ ਸੇਵਾ, ਉੱਥੇ ਜੇ ਪਸ਼ੂ ਦੇ ਕਿਸੇ ਦੇ ਸੱਟ ਫੇਟ ਬਾਹਰ ਫਿਰਦੇ ਦੇ ਵੱਜ ਜਾਂਦੀ ਹੈ, ਲੱਤ ਟੁੱਟ ਗਈ ਜਾਂ ਕਿਸੇ ਦੇ ਹੋਰ ਵੱਜ ਗਈ, ਉੱਥੇ ਛੱਡਿਆ ਉਹ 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 ਜਿਹੜੇ ਸੰਤ ਆ ਉੱਥੇ ਉਹਨਾਂ ਜ਼ਖਮੀ ਪਸ਼ੂਆਂ ਦੀ ਸੇਵਾ ਕਰੀ ਜਾਂਦੇ ਆ। ਇਸ ਤਰ੍ਹਾਂ ਡਿਊਟੀਆਂ ਲਾਈਆਂ ਮਹਾਰਾਜ ਦੀਆਂ ਆਪੋ ਆਪਣੀਆਂ। ਕੋਈ ਕਿਸੇ ਨੂੰ ਕੁਛ ਕਹਿ ਜਾਂਦਾ, ਕੋਈ ਕਹਿੰਦਾ ਉਹ ਲੰਗਰ ਲਾਉਣ ਦੀ ਕੀ ਫਾਇਦਾ, ਉਹ ਲੰਗਰ ਆਪਦੀ ਥਾਂ 'ਤੇ ਹੈ। ਇੰਨੀ ਪਬਲਿਕ ਅਨੰਦਪੁਰ ਸਾਹਿਬ ਦੇ ਵਿੱਚ ਜਾਂਦੀ ਹੈ, ਜਿਨ੍ਹਾਂ ਨੂੰ ਰੋਟੀ ਛਕਾਉਣੀ ਬਹੁਤ ਔਖੀ ਹੈ। ਭੁੱਖ ਮੌਤ ਨਾਲੋਂ ਵੀ ਭੈੜੀ ਹੈ। ਜਿਹੜੀ ਭੁੱਖ ਆ ਨਾ, ਭੁੱਖ ਅਤੇ ਨੀਂਦ ਦੋਨੇ ਚੀਜ਼ਾਂ ਮੌਤ ਨਾਲੋਂ ਭੈੜੀਆਂ। ਉੱਧਰੋਂ ਮੌਤ ਖੜ੍ਹੀ ਹੋਵੇ, ਉੱਧਰੋਂ ਨੀਂਦ ਹੋਵੇ, ਮੌਤ ਆ ਜੂ ਆ ਜੇ, ਨੀਂਦ ਤਾਂ ਡਿੱਗੂਗਾ ਬੰਦਾ। ਉੱਧਰ ਭੁੱਖ ਲੱਗੀ ਹੋਈ, ਉੱਧਰੋਂ ਮੌਤ ਹੋਈ, ਮੌਤ ਵਾਲੇ ਪਾਸੇ ਨੂੰ ਨਹੀਂ ਜਾਂਦਾ, ਭੁੱਖ ਵਾਲੇ ਪਾਸੇ ਨੂੰ ਜਾਊ। ਐਂ ਆ ਸਾਧ ਸੰਗਤ, ਜਿਹੜੀ ਇਹ ਭੁੱਖ ਹੈ, ਚਾਹੇ ਜੋ ਵੀ ਇਹ ਗਰਜਾਂ ਹੈ, ਮੌਤ ਨਾਲੋਂ ਵੀ ਅੱਗੇ ਆ। ਇਸ ਕਰਕੇ ਸਾਧ ਸੰਗਤ ਚੰਗੇ ਕਾਰਜ ਕਰੋ, ਇੱਕ ਨਾ ਦੋ ਜੋੜੋ, ਵੱਧ ਤੋਂ ਵੱਧ ਨਾਲ ਜੋੜੋ ਯਾਰ, ਆਜੋ ਸਾਡੇ ਲੰਗਰ 'ਚ ਆਜੋ ਯਾਰ, ਆਜੋ ਸੇਵਾ ਕਰੀਏ, ਆਜੋ ਭਾਈ ਵਾਲੇ ਆਜੋ ਯਾਰ, ਜਲ ਛਿੜਕ ਲਾਂਗੇ, ਪਾਣੀ ਪਾ ਲਾਂਗੇ ਯਾਰ, ਉੱਥੇ ਆਹ ਕਰ ਲਾਂਗੇ, ਇਹਦਾ ਫਲ ਆਪਾਂ ਨੂੰ ਮਿਲਣਾ ਹੀ ਹੈ। ਚੰਗੇ ਕਾਰਜ ਕਰਾਂਗੇ ਚੰਗਾ ਫਲ ਮਿਲੂਗਾ, ਮੰਦੇ ਕਰਾਂਗੇ ਮੰਦਾ ਫਲ ਮਿਲੂਗਾ। ਇਸ ਕਰਕੇ ਸਾਧ ਸੰਗਤ ਸਫਾਈ ਦੀ ਵੀ ਬਹੁਤ ਜ਼ਰੂਰਤ ਹੈ ਗੁਰੂ ਘਰ ਦੇ ਵਿੱਚ, ਕਿਉਂਕਿ ਕੋਈ ਹਨੇਰੇ ਜਾਂਦਾ, ਕੋਈ ਸਵੇਰੇ ਜਾਂਦਾ। ਹੁਣ ਉੱਥੇ ਕੁੱਤੇ ਰਹਿੰਦੇ ਆ, ਕਤੂਰੇ ਆ ਜਾਂ ਹੋਰ ਆ ਜਾਂ ਕੁੱਤੇ ਆ ਯਾਰ, ਉਹਨਾਂ ਨੂੰ ਵੀ ਛਿਸਕਰਨਾ ਪਾਸੇ ਜ਼ਰੂਰੀ ਆ, ਕਿਉਂਕਿ ਉਹ ਲੈਟਰਿੰਗ ਕਰ ਦਿੰਦੇ ਆ। ਉਸੇ ਤਰ੍ਹਾਂ ਬੰਦਾ ਪੈਰ ਨੂੰ ਲਾ ਕੇ ਲਿਜਾ ਕੇ, ਜੁੱਤੀ ਨੂੰ ਲਿਜਾ ਕੇ ਤੇ ਨੇੜੇ ਮਹਾਰਾਜ ਦੇ ਲੈ ਕੇ ਜਾਊਗਾ। ਕਈ ਵਾਰ ਉੱਥੋਂ ਨੰਗੇ ਪੈਰਾਂ ਨੂੰ ਵੀ ਲੱਗ ਸਕਦੀ ਆ। ਥੋੜ੍ਹਾ ਜਿਹਾ ਇਹ ਚੀਜ਼ ਦਾ ਵੀ ਪਰਹੇਜ਼ ਜ਼ਰੂਰੀ ਹੈ। ਐਂ ਕਰਕੇ ਆਪਾਂ ਤਾਂ ਕਹਿੰਦੇ ਵੀ ਆਪੋ ਆਪਣੀ ਸੇਵਾ ਦੇ ਵਿੱਚ ਲੱਗੋ, ਸੱਚੇ ਪਾਤਸ਼ਾਹ ਦੇ ਕਾਰਜਾਂ ਦੇ ਵਿੱਚ ਕਾਰਜ ਕਰਿਆ ਕਰੋ, ਉਹਦਾ ਫਲ ਤੁਹਾਨੂੰ ਮਿਲ ਹੀ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।